ਮੁਕੇਸ਼ ਅੰਬਾਨੀ ਨੇ ਦਿੱਤਾ ਵੱਡਾ ਤੋਹਫ਼ਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਆਈਫੋਨ ਲੈਣ ਲਈ ਲਗਭਗ ਹਰ ਕਿਸੇ ਦਾ ਸੁਪਨਾ ਹੈ। ਇੰਡੀਅਨ ਦੇ ਵਿੱਚ ਇਸ ਫੋਨ ਦਾ ਕਾਫੀ ਕਰੇਜ਼ ਹੈ। ਜੇਕਰ ਤੁਸੀਂ ਵੀ ਐਪਲ ਪ੍ਰੇਮੀ ਹੋ ਤਾਂ ਨਵਾਂ ਆਈਫੋਨ 16 ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੁਕੇਸ਼ ਅੰਬਾਨੀ ਦੀ ਰਿਲਾਇੰਸ ਡਿਜੀਟਲ ਆਫਰ ਬਾਰੇ ਪਤਾ ਹੋਣਾ ਚਾਹੀਦਾ ਹੈ। ਦਰਅਸਲ ਤੁਹਾਨੂੰ ਰਿਲਾਇੰਸ ਡਿਜੀਟਲ ਦੇ ਵਿੱਚ ਘੱਟ ਕੀਮਤ ਤੇ ਆਈਫੋਨ 16 ਮਿਲੇਗਾ। ਇਸ ਇਲਾਵਾ ਤੁਹਾਨੂੰ ਬੈਂਕ ਛੂਟ ਅਤੇ ਜ਼ੀਰੋ ਲਾਗਤ EMI ਦਾ ਲਾਭ ਵੀ ਮਿਲੇਗਾ। ਆਓ ਇਸ ਬਾਰੇ ਵਿਸਤਾਰਪੂਰਵਕ ਜਾਣਦੇ ਹਾਂ। ਆਈਫੋਨ 16 ਸੀਰੀਜ਼ ਨੂੰ 9 ਸਤੰਬਰ ਨੂੰ ਵਿਸ਼ਵ ਪੱਧਰ ਤੇ ਲਾਂਚ ਕੀਤਾ ਗਿਆ ਸੀ। ਲੋਕ ਇਸ ਫੋਨ ਨੂੰ ਜਲਦੀ ਤੋਂ ਜਲਦੀ ਖਰੀਦਣਾ ਚਾਹੁੰਦੇ ਨੇ। ਹਾਲਾਂਕਿ 16 ਤੇ 128 GB variant ਦੀ ਕੀਮਤ 79,900 ਰੁਪਏ, ਪਰ ਰਿਲਾਇੰਸ ਦੇ ਡਿਜੀਟਲ 5 ਰੁਪਏ ਦਾ ਇੰਸਟੈਂਟ ਡਿਸਕਾਊਂਟ ਮਿਲ ਰਿਹਾ ਹੈ। ਆਈਫੋਨ 16 ਨੋ ਕੋਸਟ EMI ਵਿਕਲਪ ਚੁਣੋ। ਜੇਕਰ ਤੁਹਾਡੇ ਕੋਲ ICICI, SBI, Kotak bank ਦਾ ਕ੍ਰੈਡਿਟ ਕਾਰਡ ਹੈ ਤਾਂ ਤੁਸੀਂ ਇਸ ਦੀ ਵਰਤੋਂ 5000 ਰੁਪਏ ਦੀ ਛੋਟ ਨਾਲ ਕਰ ਸਕਦੇ ਹੋ। ਬਾਕੀ ਤੁਹਾਡੇ ਕੀ ਵਿਚਾਰ?